ਸਮਰੇ। ਮੰਤਰਹੀਣੰ ਕਿਰਿਆਹੀਣੰ ਭਗਤੀਹੀਣੰ ਸੁਰੇਸ਼ਵਰ। ਯਤਪੂਜਿतं ਮਇਆ ਦੇਵ ਪਰਿਪੂਰਣੰ ਤਦਸਤੁ ਮੇ। ਆਵਾਹਨ
ਹਾਂਜੀ ਦੋਸਤੋ, ਸੋਹਣ ਲਾਲ ਬਾਬਾ ਜੀ ਨੇ ਅਰਦਾਸ ਬੇਨਤੀ ਕਰਕੇ ਸਾਡੀ ਯਾਤਰਾ ਨੂੰ ਰਵਾਨਾ ਕੀਤਾ। ਹਰ ਹਰ ਮਹਾਦੇਵ, ਜੈ ਭੋਲੇ ਸ਼ੰਕਰ, ਜੈ ਗੰਗੇ ਮਈਆ। ਸੋ ਦੇਖੋ ਜੀ, ਬੇਲੇ ਦੀ ਪਹਿਲੀ ਯਾਤਰਾ ਹੈ ਹਰਿਦ੍ਵਾਰ, ਜਿਹੜੀ ਬੇਲਾ ਕਮੇਟੀ ਵੱਲੋਂ ਆਰੰਭੀ ਗਈ। ਤੇ ਇਸ ਯਾਤਰਾ 'ਚ ਸਾਡੇ ਬੇਲੇ ਦੇ ਨੌਜਵਾਨ ਸ਼ਾਮਲ ਹੋਏ ਤੇ ਬਹੁਤ ਹੀ ਸ਼ਰਧਾ ਭਾਵਨਾ ਨਾਲ ਰਵਾਨਾ ਹੋਏ। ਤੇ ਵੀਡੀਓ ਪੂਰੀ ਦੇਖਿਓ ਜੀ ਐਂਡ ਤੱਕ, ਜਿਸ ਵਿੱਚ ਤੁਹਾਨੂੰ ਗੰਗਾ ਮਈਆ ਦੇ ਦਰਸ਼ਨ, ਹਰਿਦ੍ਵਾਰ ਦੇ ਦਰਸ਼ਨ, ਸ਼ੰਕਰ ਦੀ ਨਗਰੀ ਦੇ ਦਰਸ਼ਨ ਕਰਾਏ ਜਾਣਗੇ। ਬਹੁਤ ਭਾਗਾਂ ਵਾਲੇ ਅਸੀਂ ਆਪਣੇ ਆਪ ਨੂੰ ਸਮਝ ਰਹੇ ਹਾਂ ਕਿ ਸਾਨੂੰ ਵੀ ਇਸ ਯਾਤਰਾ 'ਚ ਸ਼ਾਮਲ ਹੋਣ ਦਾ ਸੁਭਾਗਾ ਮੌਕਾ ਮਿਲਿਆ। ਸੋ ਦੇਖੋ ਜੀ, ਹੁਣ ਬੇਲਾ ਤੋਂ ਚਮਕੌਰ ਸਾਹਿਬ ਨੂੰ ਰਵਾਨਾ ਹੋ ਗਏ ਆ। ਚਮਕੌਰ ਸਾਹਿਬ ਤੋਂ ਫਿਰ ਮੋਰਿੰਡਾ, ਮੋਰਿੰਡੇ ਤੋਂ ਫਿਰ ਅੱਗੇ ਜਿਹੜਾ ਘੜੂਏ ਤੋਂ ਭਾਰਤ ਵਾਲਾ ਰੋਡ ਨਿਕਲਿਆ ਹੈ, ਅਸੀਂ ਉਸ ਰੋਡ ਤੇ ਚੜ੍ਹ ਜਾਣਾ, ਤਾਂ ਜੋ ਅਸੀਂ ਸ਼ਹਿਰਾਂ ਤੋਂ ਵਾਰੋ ਵਾਰ, ਸ਼ਹਿਰਾਂ ਤੋਂ ਉੱਪਰ ਦੀ ਹੋ ਕੇ ਲੰਘੇ ਆ, ਭੀੜ ਭੜੱਕੇ ਤੋਂ ਬਚਣ ਲਈ। ਸੋ ਦੇਖੋ ਜੀ, ਸਾਰੇ ਨੌਜਵਾਨ ਜਾ ਰਹੇ ਆ। ਤਾਂ ਰਾਜੂ ਵੀਰ ਨੇ ਉਰੇ ਰੁਕ ਕੇ ਥੋੜ੍ਹਾ ਜਿਹਾ ਰੁਕੇ ਸੀ ਕਿ ਚਲੋ ਸਾਰੇ ਇਕੱਠੇ ਹੋ ਜਾਣ, ਫਿਰ ਇਕੱਠੇ ਹੋ ਕੇ ਇੱਥੋਂ ਚੱਲੇ ਅੱਗੇ। ਤੇ ਹਜੇ ਅਸੀਂ ਬੇਲਾ ਕ੍ਰੋਸ ਕਰ ਰਹੇ ਹਾਂ, ਤੁਸੀਂ ਸੂਏ ਦਾ ਦ੍ਰਿਸ਼ ਦੇਖ ਰਹੇ ਹੋ। ਸੋ ਦੋਸਤੋ, ਵਲੌਗ ਪੂਰਾ ਦੇਖਿਓ, ਬਹੁਤ ਆਨੰਦਮਈ ਵਲੌਗ ਆ। ਲੋ ਜੀ, ਸ਼੍ਰੀ ਚਮਕੌਰ ਸਾਹਿਬ ਪੁਲ ਤੇ ਪਹੁੰਚ ਗਏ ਆ। ਤੇ ਦੇਖੋ, ਗੇਟ ਦਾ ਵਿਊ ਦੇਖੋ ਕਿੰਨਾ ਸੋਹਣਾ ਆਇਆ। ਦੇਖੋ ਜੀ, ਤੇ ਲੋ ਜੀ, ਆ ਗਏ ਆਪਣੇ ਸਾਰੇ ਸਾਥੀ ਭੋਲੇ ਸ਼ੰਕਰ ਦੇ ਭਗਤ। ਲੋ ਜੀ, ਮੈਂ ਦੋਸਤੋ ਵਿੱਚ ਵਿੱਚ ਵੀਡੀਓ ਥੋੜ੍ਹੀ ਥੋੜ੍ਹੀ ਤੇਜ਼ ਵੀ ਕੀਤੀ ਹੋਈ ਆ, ਤਾਂ ਜੋ ਵਲੌਗ ਜ਼ਿਆਦਾ ਵੱਡਾ ਨਾ ਹੋ ਸਕੇ। ਫਿਰ ਵੀ 24-25 ਮਿੰਟ ਦਾ ਵਲੌਗ ਬਣ ਗਿਆ। ਲੋ ਜੀ, ਸਾਰੇ ਸਾਡੇ ਵੀਰ ਆ ਰਹੇ ਆ। ਚਲੋ ਜੀ, ਚੱਲ ਸਤੀਸ਼ ਸਿਆਂ, ਤੂੰ ਵੀ ਦੱਬਦੇ ਹੋ।
ਦੇਖੋ ਜੀ, ਲੋ ਜੀ, ਸਾਨੂੰ ਮੋਰਿੰਡੇ ਤੋਂ ਬਾਰਿਸ਼ ਸ਼ੁਰੂ ਹੋ ਗਈ ਸੀ ਤੇ ਇੱਥੇ ਅਸੀਂ 5-7 ਕੁ ਮਿੰਟ ਲਈ ਰੁਕੇ, ਕਿਉਂਕਿ ਬਾਰਿਸ਼ ਜ਼ਿਆਦਾ ਹੋ ਗਈ ਸੀ। ਫਿਰ ਇੱਥੇ ਆਪਣੇ ਮੋਬਾਈਲ ਵਗੈਰਾ ਸਾਰੇ ਲਿਫਾਫਿਆਂ ਦੇ ਵਿੱਚ ਸੰਭਾਲੇ। ਤੇ ਦੇਖੋ ਜੀ,
ਰੇਨਕੋਟ ਪਾਇਆ ਹੋਇਆ।
ਇੱਕ ਹੋਰ ਬਹੁਤ ਵਧੀਆ ਸਾਨੂੰ ਰਿਹਾ ਰਸਤਾ ਕਿ ਸੜਕ ਸ਼ੁਰੂ ਤੋਂ ਲੈ ਕੇ ਸਿਰੇ ਤੱਕ ਬਿਲਕੁਲ ਵਧੀਆ ਸੀ। ਹਾਈਵੇ ਸਾਰੇ ਸਾਫ਼, ਰੋਡ ਨਵੇਂ ਬਣੇ ਹੋਏ ਆ ਸਾਰੇ। ਤੇ ਆ ਲਓ ਜੀ, ਚੜ੍ਹ ਗਏ ਅਸੀਂ ਭਾਰਤਮਾਲਾ ਰੋਡ ਤੇ। ਇਹ ਖਾਨਪੁਰ ਜਾ ਕੇ ਚੜ੍ਹੇ ਆ ਦੋਸਤੋ ਅਸੀਂ। ਤੇ ਆ ਦੇਖੋ, ਨਹੀਂ ਖਾਨਪੁਰ ਨਹੀਂ, ਸੌਰੀ ਸੌਰੀ, ਘੜੂਏ ਤੋਂ ਭਾਰਤਮਾਲਾ ਰੋਡ ਤੇ ਚੜ੍ਹ ਗਏ ਜੀ। ਆ ਦੇਖੋ, ਕੰਮ ਚੱਲ ਰਿਹਾ ਭਾਰਤਮਾਲਾ ਰੋਡ ਤੇ। ਤੇ ਬਾਕੀ ਪਿੱਛੇ ਆ ਰਹੀ ਹੈ ਸਾਰੀ ਸਾਡੀ ਸੰਗਤ, ਸਾਡੀ ਟੀਮ, ਸਾਡੇ ਯਾਤਰੀ। ਸੋ ਦੇਖੋ, ਭਾਰਤਮਾਲਾ ਰੋਡ ਤੇ ਜਾਣ ਦਾ ਸਾਨੂੰ ਇੱਕ ਇਹ ਫਾਇਦਾ ਹੋਇਆ ਕਿ ਰੋਡ ਬਿਲਕੁਲ ਖਾਲੀ ਸੀ, ਕਿਉਂਕਿ ਹਜੇ ਚਾਲੂ ਨਹੀਂ ਹੋਇਆ। ਸਕੂਟਰ, ਮੋਟਰਸਾਈਕਲ, ਛੋਟੀਆਂ ਗੱਡੀਆਂ ਜਾਂਦੀਆਂ ਇਹਦੇ ਪਰ। ਲਓ ਜੀ, ਹੁਣ ਪਹੁੰਚ ਗਏ ਹਾਂ ਜੀ ਜੀਰਕਪੁਰ। ਚੰਡੀਗੜ੍ਹ ਤੋਂ ਵੀ ਸਮਝ ਲਓ ਬਾਹਰੋਂ ਬਾਹਰ ਆ ਗਏ ਅਸੀਂ, ਥੋੜ੍ਹਾ ਜਿਹਾ ਚੰਡੀਗੜ੍ਹ ਦੇ ਵਿੱਚ ਐਂਟਰ ਹੋਏ ਸੀ। ਲਓ ਜੀ ਦੋਸਤੋ, ਅੱਜ ਜੀਰਕਪੁਰ ਦੀਆਂ ਬੱਤੀਆਂ ਤੇ ਖੜ੍ਹ ਗਏ, ਹਾਸੀ ਮਜ਼ਾਕ ਕਰਦੇ ਕਰਦੇ, ਬੰਮ ਬੰਮ ਭੋਲੇ ਦੇ ਜੈਕਾਰੇ ਲਾਂਦੇ, ਹਰ ਹਰ ਮਹਾਦੇਵ ਗਾਉਂਦੇ ਜਾ ਰਹੇ ਆ। ਸਫ਼ਰ ਬਹੁਤ ਲੰਬਾ ਸੀ। ਮੈਨੂੰ ਤਾਂ ਇੰਜ ਲੱਗਦਾ ਸੀ ਕਿ ਚਲੋ 3-4 ਕੁ ਘੰਟੇ ਦਾ ਸਫ਼ਰ ਹੋਊਗਾ, ਲੇਕਿਨ ਤੁਸੀਂ ਵੀਡੀਓ ਨਾਲ ਜੁੜੇ ਰਹੋ, ਤੁਸੀਂ ਆਪੇ ਦੇਖ ਲਿਓ ਕਿੰਨਾ ਸਫ਼ਰ ਹੈ। ਲਓ ਜੀ, ਇੱਥੇ ਆ ਕੇ ਪਹੁੰਚ ਗਏ ਜੀਰਕਪੁਰ। ਹਜੇ ਇਹ ਜੀਰਕਪੁਰ ਦਾ ਹੀ ਏਰੀਆ ਸਾਰਾ। ਜੀਰਕਪੁਰ ਲੰਘਣ ਨੂੰ ਬਹੁਤ ਸਮਾਂ ਲੱਗਿਆ। ਸੋ ਵਿੱਚ ਸਾਡੇ ਕਈ ਸਾਥੀ ਹੈਗੇ ਸੀ ਜਿਨ੍ਹਾਂ ਨੂੰ ਸ਼ਾਰਟਕਟ ਰਸਤਿਆਂ ਦਾ ਪਤਾ ਸੀ, ਸੜਕਾਂ ਦਾ ਗਿਆਨ ਸੀ ਉਹਨਾਂ ਨੂੰ। ਜਿੱਦਾਂ ਕਾਲਾ, ਕਾਲੇ ਨੂੰ ਵੀ ਸਾਰਾ ਪਤਾ ਉਹਦਾ ਕਿ ਕਿੱਧਰ ਤੇ ਕਿੱਧਰ ਨੂੰ ਰਸਤਾ ਜਾਂਦਾ, ਕਿਉਂਕਿ ਕਾਲੇ ਦੇ ਦਾਦਕੇ ਵੀ ਇੱਧਰ ਆ, ਨਾਨਕੇ ਵੀ ਇੱਧਰ ਆ, ਇਸ ਲਈ ਉਹਨੂੰ ਜ਼ਿਆਦਾ ਜਾਣਕਾਰੀ ਸੀ। ਤੇ ਦੇਖੋ, ਤੁਹਾਨੂੰ ਸਾਰਾ ਵਿਊ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਮੈਂ ਕਿ ਕੋਈ ਮਿਸ ਨਾ ਹੋ ਜਾਏ। ਸੋ ਆਹ ਦੇਖੋ ਬਿਲਡਿੰਗ, ਕਿੰਨੀ ਖੂਬਸੂਰਤ ਬਿਲਡਿੰਗ ਬਣੀ ਹੋਈ ਹੈ। ਸੋ ਦੇਖੋ ਕਿੰਨੀ ਆਲੀਸ਼ਾਨ, ਕਿੰਨੀ ਅਮੀਰ ਬਿਲਡਿੰਗ ਹੈ। ਤੇ ਜੀਰਕਪੁਰ ਆ ਦੋਸਤੋ, ਹਜੇ ਜੀਰਕਪੁਰ ਦਾ ਸਫ਼ਰ ਬਹੁਤ ਲੰਬਾ। ਸੋ ਫਿਰ ਜੀਰਕਪੁਰ ਤੋਂ ਇੱਕ ਵਿੱਚ ਨੂੰ ਰਸਤਾ ਜਾਂਦਾ। ਫਿਰ ਜੀਰਕਪੁਰੇ ਬੈਠ ਕੇ ਸਾਰਿਆਂ ਨੇ ਚਾਹ ਪੀਤੀ, ਸਮੋਸੇ ਖਾਧੇ ਕਿਉਂਕਿ ਭੁੱਖ ਲੱਗੀ ਹੋਈ ਸੀ, ਟਾਈਮ ਬਹੁਤ ਹੋ ਗਿਆ ਸੀ ਤੁਰੇ ਨੂੰ। ਲੋ ਜੀ ਦੋਸਤੋ, ਹੋ ਗਿਆ ਹੁਣ ਹਨੇਰਾ। ਦੇਖੋ ਜੀ, ਹਨੇਰਾ ਸਾਨੂੰ ਜਮਨਾ ਨਗਰ ਆਉਣ ਤੋਂ ਕੋਈ 20, 25 ਤੇ 30, 35 ਕਿਲੋਮੀਟਰ ਪਿੱਛੇ ਹੋ ਗਿਆ ਸੀ। ਆਹ ਦੇਖੋ ਜੀ, ਮੁਲਾਨਾ ਮੰਦਿਰ। ਜਾਂਦੇ ਜਾਂਦੇ ਇਹਦਾ ਵਿਊ ਲਿੱਤਾ। ਰਾਤ ਦਾ ਵਿਊ ਦੇਖੋ ਕਿੰਨਾ ਸੋਹਣਾ ਹੈ, ਕਿੰਨਾ ਖੂਬਸੂਰਤ ਵਿਊ ਆ। ਹਰ ਹਰ ਮਹਾਦੇਵ। ਸੋ ਵੀਡੀਓ ਜਿਹੜਾ ਜਿਹੜਾ ਵੀ ਮੇਰਾ ਦੋਸਤ ਦੇਖ ਰਿਹਾ, ਹਰ ਹਰ ਮਹਾਦੇਵ ਦਾ ਕਮੈਂਟ ਕਰੀ ਜਾਇਓ ਜੀ। ਤੇ ਆ ਲੋ ਜੀ, ਆ ਸਾਡੇ ਪ੍ਰਧਾਨ ਜੀ ਤਾਂ ਜਾਂਦੇ ਜਾਂਦੇ ਇੰਨੇ ਥੱਕ ਗਏ ਕਿ ਇਹਨਾਂ ਨੇ ਲੇਡੀ ਸਟਾਈਲ ਸੀਟ ਬਹਿ ਗਏ ਫਿਰ।
ਦੋਸਤੋ, 4 ਵਜੇ ਅਸੀਂ ਤੁਰੇ ਆ ਪ੍ਰਾਚੀਨ ਸ਼ਿਵ ਮੰਦਿਰ ਬੇਲਾ ਤੋਂ, ਤੇ ਇਹ ਕਿਰਪਾ ਸਾਡੇ ਰਜੀਵ ਬੰਸਲ ਜੀ ਦੀ ਹੋਈ ਆ, ਜਿਹੜੇ ਪਹਿਲੀ ਵਾਰ ਯਾਤਰਾ ਲੈ ਕੇ ਚੱਲੇ ਆ। ਤੇ ਕਾਵੜ ਯਾਤਰਾ, ਹਨਾ ਜੀ, ਕਾਵੜ ਯਾਤਰਾ ਜਿਹੜੀ ਹਰਿਦ੍ਵਾਰ ਜਾ ਰਹੀ ਆ। ਤੇ ਤਕਰੀਬਨ ਤਕਰੀਬਨ ਸਾਨੂੰ 4.5 ਘੰਟੇ ਹੋ ਗਏ ਤੁਰਿਆਂ ਨੂੰ ਤੇ ਅਸੀਂ ਜਮਨਾ ਨਗਰ ਦੇ ਨਜ਼ਦੀਕ ਪਹੁੰਚ ਚੁੱਕੇ ਆ। ਤੇ ਆ ਦੇਖੋ ਜੀ, ਆ ਸਾਰੇ ਸਾਡੇ ਜਿਹੜੇ ਮਹਾਦੇਵ ਦੇ ਭਗਤ, ਜਿਹੜੇ ਸ਼ਰਧਾ ਨਾਲ ਸ਼ਰਧਾਲੂ ਜਿਹੜੇ ਨਾਲ ਤੁਰੇ। ਹਾਂ ਬਾਈ, ਕਿੱਦਾਂ ਆਨੰਦ ਆ ਰਿਹਾ ਸਾਰਿਆਂ ਨੂੰ? ਅੱਛਾ, ਰਜੀਵ ਬੰਸਲ ਜੀ ਤਾਂ ਜਾਣੀ ਕਿ ਬਹਿ ਗਏ ਸੀ ਲੇਡੀਜ਼ ਵਾਲੀ ਸੀਟ, ਬੰਮ ਦੁਖਣ ਲੱਗ ਗਿਆ ਸੀ, ਬੰਮ ਬੰਮ ਭੋਲੇ ਵਾਲਾ।
ਜੈ ਭੋਲੇਨਾਥ।
ਜੈ ਭੋਲੇਨਾਥ। ਚਲੋ ਜੀ ਬਾਈ, ਅਸੀਂ ਬਾਈ ਜਮਨਾ ਨਗਰ ਦੇ ਨਜ਼ਦੀਕ ਪਹੁੰਚ ਚੁੱਕੇ ਆ ਤੇ ਬਾਕੀ ਸਾਰਾ ਬਲੌਗ ਤੁਸੀਂ ਦੇਖ ਲਿਓ ਵਿੱਚੇ ਆ ਸਾਰਾ। ਚਲੋ ਜੀ ਚਲੋ, ਪਾਣੀ ਦੀ ਬੋਤਲ।
ਦੋਸਤੋ, ਪਾਣੀ ਧਾਣੀ ਪੀ ਕੇ ਫਿਰ ਹੱਕਤੀਆਂ ਗੱਡੀਆਂ, ਘੋੜੇ ਫੇਰ ਹੱਕ ਤੇ। ਤੇ ਆ ਗਿਆ ਜੀ ਟੋਲ। ਤੇ ਉਸ ਤੋਂ ਬਾਅਦ
ਲਓ ਜੀ ਦੋਸਤੋ, 9:10 ਹੋ ਚੁੱਕੇ ਆ ਤੇ ਅਸੀਂ ਜਮਨਾ ਨਗਰ ਇਸ ਵਕਤ ਕ੍ਰੋਸ ਕਰ ਚੁੱਕੇ ਆ ਤੇ ਹਾਈਵੇ ਦੇ ਪੁਲ ਤੇ ਖੜੇ ਆ ਇਸ ਵਕਤ। ਤੇ ਆ ਦੇਖੋ ਜੀ, ਇੱਧਰ ਸਾਡੇ ਪ੍ਰਧਾਨ ਸਾਹਿਬ, ਬੋਬੀ ਵੀਰ, ਸ਼ੋਕੀ ਵੀਰ, ਸਤੀਸ਼ ਤੇ ਬਾਕੀ ਹੋਰ ਸਾਡੇ ਵੀਰ ਸਾਰੇ ਨਾਲ ਆ। ਤੇ ਕੁਝ ਸਾਡੇ ਜਿਹੜੇ ਸ਼ਰਧਾਲੂ ਆ, ਤੇ ਜਿਹੜੇ ਸਾਡੇ ਕੁਝ ਸ਼ਰਧਾਲੂ ਆ ਅੱਗੇ ਲੰਘ ਚੁੱਕੇ ਆ ਤੇ ਕੁਝ ਹਜੇ ਪਿੱਛੇ ਆ। ਤੇ ਅਸੀਂ ਸਹਾਰਨਪੁਰ ਜਾ ਕੇ ਜਿਹੜਾ ਸਾਰਿਆਂ ਨੇ ਇਕੱਠੇ ਹੋਣਾ ਹੈ। ਤੇ ਆਹ ਦੇਖੋ ਜੀ, ਇੱਧਰ ਜਿਹੜੀ ਸਕੂਟਰੀ ਲੈ ਕੇ ਆਏ ਆ। ਸਭ ਤੋਂ ਪਹਿਲਾਂ ਸਾਡੇ ਬੰਸਲ ਸਾਹਿਬ ਕਹਿੰਦੇ ਵੀ ਸਕੂਟਰੀ ਦੇ ਜਿਹੜੇ ਦਰਸ਼ਨ ਆ, ਭੋਲੇ ਸ਼ੰਕਰ ਜੀ ਤੋਂ ਆਸ਼ੀਰਵਾਦ ਦਿਵਾਉਣ ਲਈ ਲੈ ਕੇ ਆਏ ਆ। ਤੇ ਪਹਿਲੀ ਯਾਤਰਾ, ਇਹ ਪਹਿਲੀ ਸਕੂਟਰੀ ਆ। ਹਾਂਜੀ, ਪਰਸੋਂ ਲੈ ਕੇ ਆਏ ਆ ਜੀ, ਮਤਲਬ 9 ਤਰੀਕ ਨੂੰ। 9 ਤਰੀਕ ਨੂੰ ਬੰਸਲ ਸਾਹਿਬ ਸਕੂਟਰੀ ਲੈ ਕੇ ਆਏ ਆ ਜੀ ਸਭ ਤੋਂ ਪਹਿਲਾਂ। ਹਜੇ ਸਕੂਟਰੀ ਤੇ ਦੋਸਤੋ ਨੰਬਰ ਵੀ ਨਹੀਂ ਲੱਗਿਆ, ਸਭ ਤੋਂ ਪਹਿਲਾਂ ਯਾਤਰਾ ਦਾ ਪੋਸਟਰ ਹੈ ਜਿਹੜਾ, ਸਟਿੱਕਰ ਹੈ ਜਿਹੜਾ, ਤੇ ਲੱਗ ਚੁੱਕਿਆ। ਕਿਲੋਮੀਟਰ ਦੇਖੋ ਕਿੰਨੇ ਚਿਰ ਚੱਲੇ ਆ ਜੀ ਇਸ ਵਕਤ। ਪਹਿਲਾਂ ਕਿੰਨੀ ਚੱਲੀ ਹੋਈ ਸੀ?
ਇਹ 80, 80, 80, 80, 82।
80 82 ਚੱਲੀ ਸੀ, 246 ਕਿਲੋਮੀਟਰ ਹੋ ਚੁੱਕੀ ਹੈ ਨਾ ਜੀ, 80 82, ਤੇ ਉਹੀ ਤੁਸੀਂ ਲਾ ਲਓ 160 ਕਿਲੋਮੀਟਰ ਚੱਲ ਚੁੱਕੀ ਆ। ਇਸ ਵਕਤ 160 ਕਿਲੋਮੀਟਰ ਚੱਲ ਚੁੱਕੀ ਆ ਤੇ ਤਕਰੀਬਨ ਹਜੇ 120 ਕਿਲੋਮੀਟਰ ਹੋਰ ਅੱਗੇ।
ਨਹੀਂ, 101।
101 ਰਹਿ ਗਿਆ?
101।
100 ਅੱਗੇ ਇੱਕ ਹੋਰ ਰਹਿ ਗਿਆ ਜੀ। ਤੇ ਕਿੰਨਾ ਬਣ ਗਿਆ ਫਿਰ ਆਪਣਾ ਬੇਲੇ ਤੋਂ ਲੈ ਕੇ?
272, 73।
272, 73 ਕਿਲੋਮੀਟਰ ਦਾ ਜਿਹੜਾ ਸਫ਼ਰ ਆ ਦੋਸਤੋ, ਜਿਹੜਾ ਇਸ ਵਕਤ ਅਸੀਂ ਕੰਪਲੀਟ ਕਰਨਾ ਹੈ।
ਤੇ ਹਜੇ ਆਪਾਂ ਕਿੰਨਾ ਪਹੁੰਚ ਚੁੱਕੇ ਆ ਇੱਥੇ ਜਮਨਾ ਨਗਰ? ਆਪਾਂ ਕਿੰਨਾ ਪਹੁੰਚ ਗਏ ਆ?
ਜਮਨਾ ਨਗਰ ਕ੍ਰਾਸ ਕਰ ਚੁੱਕੇ ਆ ਆਪਾਂ ਇਹ।
ਜਮਨਾ ਨਗਰ ਕ੍ਰੋਸ ਕਰ ਚੁੱਕੇ ਆ। ਕਿੰਨਾ ਪਹੁੰਚ ਚੁੱਕੇ ਆਪਾਂ?
ਹਾਂ, ਅਸੀਂ ਚੈੱਕ ਕਰਾ
ਲੋ ਦੋਸਤੋ, 160 65 ਕਿਲੋਮੀਟਰ ਦੇ ਕਰੀਬ ਅਸੀਂ ਪਹੁੰਚ ਚੁੱਕੇ ਹਾਂ ਜੀ ਸਾਡੇ ਬੇਲਾ ਪ੍ਰਾਚੀਨ ਸ਼ਿਵ ਮੰਦਿਰ ਤੋਂ ਜਮਨਾ ਨਗਰ ਤੱਕ। ਜਮਨਾ ਨਗਰ ਅਸੀਂ ਕ੍ਰੋਸ ਕਰ ਚੁੱਕੇ ਹਾਂ। ਸੋ ਬਲੌਗ ਨਾਲ ਬਣੇ ਰਹੋ, ਅੱਗੇ ਤੁਹਾਨੂੰ ਸਾਰਾ ਬਲੌਗ ਤੇ ਹਰਿਦ੍ਵਾਰ ਦੇ ਦਰਸ਼ਨ ਐਂਡ ਅੰਤਿਅੰਤ ਪੂਰੇ ਤੁਹਾਨੂੰ ਜਿੱਦਾਂ ਕਹਿੰਦੇ ਹੁੰਦੇ ਆ ਆਨੰਦਮਈ ਦਰਸ਼ਨ ਕਰਾਵਾਂਗੇ। ਸੋ ਬਲੌਗ ਨਾਲ ਬਣੇ ਰਹੋ ਦੋਸਤੋ, ਧੰਨਵਾਦ। ਲਓ ਜੀ, ਜਮਨਾ ਨਗਰ ਕ੍ਰੋਸ ਕਰਕੇ ਇਸ ਵਕਤ ਆਪਾਂ ਰਵਾਨਾ ਹੋ ਚੁੱਕੇ ਹਾਂ ਹਰਿਦ੍ਵਾਰ। ਵੀਡੀਓ ਨਾਲ ਬਣੇ ਰਹੋ ਦੋਸਤੋ, ਵੀਡੀਓ ਨੂੰ ਸ਼ੇਅਰ ਕਰੀਏ ਜੀ।
ਤੇ ਆਹ ਦੇਖੋ, ਸਾਡੇ ਵਰਗੇ ਹੀ ਅਲੱਗ-ਅਲੱਗ ਸਟੇਟਾਂ ਤੋਂ ਬਹੁਤ ਸਾਰੇ ਯਾਤਰੀ ਸੀ ਜਿਹੜੇ ਸਾਨੂੰ ਰਸਤੇ 'ਚ ਮਿਲੇ ਹਰਿਦ੍ਵਾਰ ਜਾਣੇ ਵਾਲੇ। ਤੇ ਬਾਕੀ ਆਹ ਦੇਖੋ ਜੀ, ਝੰਡੇ ਲੈ ਲਏ ਸੀ ਮੁੰਡਿਆਂ ਨੇ ਰਸਤੇ ਵਿੱਚ ਤੇ ਝੰਡੇ ਲਗਾ ਲਿੱਤੇ ਸੀ ਤੇ ਇੱਥੇ ਰੁਕ ਕੇ ਫਿਰ ਥੋੜਾ ਥੋੜਾ ਖਾਣ ਪਾਨ ਕੀਤਾ।
ਪ੍ਰਧਾਨ ਜੀ ਨਾਸ਼ਪਾਤੀ ਲੱਗੇ ਹੋਏ ਖਾਣ ਤੇ ਮੁੰਡਿਆਂ ਨੇ ਬਿਸਕੁਟ ਲਿਆਂਦੇ ਹੋਏ ਸੀ ਨਾਲ, ਬਿਸਕੁਟ ਦੇ ਨਾਲ ਬਾਈ ਡਿਨਰ ਕੀਤਾ ਹੈ ਤੇ ਅੱਗੇ ਜਾ ਹਾਂ।
ਬਿਸਕੁਟ ਖਾਦੇ ਜੀ, ਨਾਸਪਾਤੀਆਂ ਖਾਧੀਆਂ ਜੀ ਅਸੀਂ। ਪ੍ਰਧਾਨ ਸਾਹਿਬ ਦਾ ਨਾਸਪਾਤੀ ਲੱਗਿਆ ਹੋਇਆ।
ਹੈਂ? ਨਾ ਮੇਰਾ ਕੋਈ ਚੱਕਰ ਨਹੀਂ, ਮੇਰੀ ਆਵਾਜ਼ ਆਈ ਜਾਂਦੀ ਆ। ਲੈ ਬਾਈ, ਬੰਮ ਬੰਮ ਭੋਲੇ। ਲੋ ਬਾਈ, ਗਾਗਾ ਲੇੜੀ ਸ਼ਹਿਰ ਪਹੁੰਚ ਚੁੱਕੇ ਆ। ਇੱਥੋਂ ਹਰਿਦ੍ਵਾਰ ਹੈਗਾ ਜੀ, ਰੁੜਕੀ ਹੈਗੀ ਆ ਇੱਥੋਂ 28 ਕਿਲੋਮੀਟਰ ਤੇ ਹਰਿਦ੍ਵਾਰ ਹੈਗਾ 58 ਕਿਲੋਮੀਟਰ ਤੇ ਭਗਵਾਨਪੁਰ ਹੈਗਾ ਇੱਥੋਂ 14 ਕਿਲੋਮੀਟਰ। 58 ਕਿਲੋਮੀਟਰ ਦੂਰੀ ਰਹਿ ਗਈ ਆ ਇੱਥੋਂ ਹਰਿਦ੍ਵਾਰ ਦੀ। ਗਾਗਾ ਖੇੜੀ, ਗਾਗਾ ਖੇੜੀ ਕਿਹਾ ਨੇ ਬਾਈ ਨੇ? ਗਾਗਾ ਖੇੜੀ, ਗਾਗਾ ਖੇੜੀ ਸ਼ਹਿਰ ਦੇ ਵਿੱਚ ਪਹੁੰਚ ਚੁੱਕੇ ਆ ਜੀ, ਜਿੱਥੇ ਹੁਣ ਲੱਗੇ ਆ ਸਾਡੇ ਸਾਰੇ ਜਿਹੜੇ ਸ਼ਰਧਾਲੂ ਭੋਲੇ ਸ਼ੰਕਰ ਦੇ ਪ੍ਰੇਮੀ ਬਰਗਰ ਦਾ ਸੇਵਨ ਕਰਨ। ਸੋ ਕਰੋ ਜੀ ਦਰਸ਼ਨ। ਆਹ ਦੇਖੋ ਦੋਸਤੋ, ਕਾਵੜੀਏ ਕਾਵੜੀਆਂ ਦੇ ਵਿੱਚ ਜਲ ਭਰ ਕੇ ਹਰਿਦ੍ਵਾਰ ਤੋਂ ਵਾਪਸ ਜਾ ਰਹੇ ਆ ਜੀ। ਦੇਖੋ, ਬੜਾ ਹਾਰਡ ਵਰਕ ਆ ਵੀ ਇਹ ਵੀ। ਅਸੀਂ ਮੋਟਰਸਾਈਕਲਾਂ ਤੇ ਆਏ ਆ, ਸਾਡੀ ਮੱਤ ਵੱਜ ਗਈ ਬਾਈ ਇੱਥੋਂ ਤੱਕ। ਤੇ ਧੰਨ ਆ ਇਹ, ਇਹਨਾਂ ਤੇ ਭੋਲੇ ਸ਼ੰਕਰ ਜੀ ਦੀ ਕਿਰਪਾ ਹੋ ਜਾਂਦੀ ਆ। ਦੇਖੋ, ਆਹ ਇੱਧਰ ਪਿੱਛੇ ਬੱਚੇ ਆ, ਪਿੱਛੇ ਬੱਚੇ ਜਾ ਰਹੇ ਆ ਤੇ ਅੱਗੇ ਵੱਡੇ ਨੌਜਵਾਨ ਜਿਹੜੇ ਕਾਵੜੀਏ ਆ, ਕਾਵੜਾਂ ਭਰ ਕੇ ਜਲ ਦੀਆਂ ਲੈ ਕੇ ਜਾ ਰਹੇ ਆ।
ਇੱਧਰ ਇਹਨੂੰ ਤਾਂ ਮੈਂ ਸਵੇਰੇ ਗਿਆ, ਮੈਂ ਕਹਿੰਦਾ ਜਾਣਾ ਯਾਰ, ਮੈਂ ਕਹਿੰਦਾ ਨਹੀਂ, ਮੇਰੇ ਕੰਮ, ਮੈਂ ਕਿਹਾ ਹੋ ਜਾਣਾ ਆਪੇ ਕੰਮ ਕਰ
ਗਾਗਾ ਖੇੜੀ ਬਰਗਰ ਖਾ ਕੇ ਫਿਰ ਘੋੜੇ ਹੱਕ ਤੇ ਜੀ। ਤੇ ਲੋ ਜੀ, ਕਰਤੇ ਚਾਲੇ ਸ਼ੰਕਰ ਦੀ ਨਗਰੀ ਵੱਲ ਨੂੰ ਸਿੱਧੇ। ਤੇ ਇੱਥੇ ਆ ਕੇ ਅਸੀਂ ਫੇਰ ਰੁਕੇ ਕਿਉਂਕਿ ਸਫ਼ਰ ਬਹੁਤ ਲੰਬਾ ਹੈ। ਤੇ ਆ ਲਓ ਜੀ, ਸੋ ਦੋਸਤੋ ਹੁਣ ਪਹੁੰਚ ਗਏ ਹਾਂ ਜੀ ਹਰਿਦ੍ਵਾਰ ਨਗਰੀ। ਹਰ ਹਰ ਭੋਲੇ, ਹਰ ਹਰ ਗੰਗੇ, ਬੰਮ ਬੰਮ ਭੋਲੇ, ਹਰ ਹਰ ਮਹਾਦੇਵ। ਤੇ ਲੋ ਜੀ, ਗੱਡੀਆਂ ਲਾਤੀਆਂ ਸਟੈਂਡ 'ਚ। ਦੇਖੋ ਜੀ, ਬਹੁਤ ਵੱਡਾ ਸਕੂਟਰ ਸਟੈਂਡ ਸੀ ਇਹ। ਲੋ ਜੀ, ਕਰ ਲਓ ਗੰਗਾ ਮਾਤਾ ਦੇ ਦਰਸ਼ਨ, ਹਰ ਕੀ ਪੌੜੀ ਦੇ ਦਰਸ਼ਨ ਦੋਸਤੋ ਤੁਸੀਂ ਕਰ ਰਹੇ ਹੋ।
ਦੇਖੋ ਦੋਸਤੋ, ਇਹ ਆ ਗੰਗਾ ਮਈਆ, ਆ ਸਾਹਮਣੇ ਹਰ ਕੀ ਪੌੜੀ ਆ ਤੇ ਅਸੀਂ ਹੁਣ ਕ੍ਰੋਸ ਕਰ ਰਹੇ ਆ। ਪਾਰਕਿੰਗ ਦੇ ਵਿੱਚ ਮੋਟਰਸਾਈਕਲ ਲਾ ਜਾਂਦੇ ਆ ਤੇ ਹੁਣ ਟੈਨਸ਼ਨ ਫ੍ਰੀ ਹੋ ਗਏ ਆ। ਤੇ ਆ ਦੇਖੋ ਜੀ, ਇੱਧਰਲੀ ਸਾਈਡ ਵੀ ਦੇਖ ਲਓ, ਜਾਲੀਆਂ ਲਾਈਆਂ ਹੋਈਆਂ ਸੇਫਟੀ ਤੇ। ਤੇ ਉਹ ਲੰਘ ਗਏ ਸਾਡੇ ਬੰਦੇ ਅੱਗੇ ਜੀ। ਕਰੋ ਹਰਿਦ੍ਵਾਰ ਦੇ ਦਰਸ਼ਨ। ਮੈਂ ਪਹਿਲੀ ਵਾਰ ਆਇਆ। ਬੰਮ ਬੰਮ ਭੋਲੇ, ਹਰ ਹਰ ਮਹਾਦੇਵ। ਲੋ ਜੀ, ਸਵੇਰ ਦੇ 5:30 ਹੋ ਗਏ, 6 ਵਜ ਗਏ ਜੀ, 5:30 ਹੋ ਚੁੱਕੇ ਆ ਤੇ ਇੱਧਰ 6 ਵਜੇ ਗੰਗਾ ਘਾਟ ਤੇ ਆਰਤੀ ਦਾ ਸਮਾਂ ਹੋ ਚੁੱਕਿਆ। 6 ਵਜੇ ਆਰਤੀ ਸ਼ੁਰੂ ਹੋ ਜਾਣੀ ਆ। ਉਸ ਤੋਂ ਪਹਿਲਾਂ ਸਾਡੇ ਜਿੰਨੇ ਵੀ ਯਾਤਰੀ ਆ ਸਾਰੇ ਗੰਗਾ ਮਾਤਾ ਦੇ ਵਿੱਚ ਇਸ਼ਨਾਨ ਕਰਨਗੇ ਜੀ, ਇਸ ਸ਼ੁਭ ਅਵਸਰ ਦਾ ਆਨੰਦ ਮਾਣਨਗੇ। ਤੋਂ ਉਸ ਤੋਂ ਬਾਅਦ ਫਿਰ ਗੰਗਾ ਜਲ ਹੈ ਜਿਹੜਾ ਸੁੱਚੇ ਭਾਂਡਿਆਂ ਦੇ ਵਿੱਚ ਪਾ ਕੇ ਫਿਰ ਸਾਰੇ ਘਾਟਾਂ ਤੇ, ਸਾਰੇ ਮੰਦਿਰਾਂ ਦੇ ਵਿੱਚ, ਸਥਾਨਾਂ ਤੇ ਮੱਥਾ ਟੇਕ ਕੇ ਫਿਰ ਰਵਾਨਾ ਹੋਵਾਂਗੇ ਜੀ। ਚਲੋ ਆਜੋ ਪ੍ਰਧਾਨ ਜੀ। ਸੋ ਕਿੱਧਰ ਆ ਜੀ ਬਾਕੀ ਆਪਣੀ ਸਾਰੇ ਬੰਦੇ? ਹਾਂ, ਸੋ ਆਜੋ ਜੀ, ਆਜੋ ਸਾਰੇ ਆਜੋ।
ਹੈਲੋ, ਇੱਕ ਮਤਲਬ ਆਪਾਂ ਉਰੇ ਉਹ ਖੋਲ ਦਿੰਦੇ ਯਾਰ ਆਪਾਂ ਇਹ ਕੱਪੜੇ।
ਸੋ ਆਜੋ ਜੀ। ਜੈ ਗੰਗਾ ਮਈਆ, ਜੈ ਗੰਗਾ ਮਈਆ, ਜੈ ਗੰਗਾ ਮਈਆ, ਜੈ ਗੰਗਾ ਮਈਆ। ਚਲੋ ਜੀ,
ਯਾਰ ਉਧਰ ਹੋਰ
ਨਾ ਚਲੋ ਚਲੋ ਜੀ,
ਨਾ ਡਿਊਟੀ ਕਿਤੇ ਭੇਜਣੀ ਹੋਣੀ ਨਾ, ਵੀ ਭੇਜਣੀ ਹੋਣੀ WhatsApp ਤੇ ਕਿਸੇ ਕੋ।
ਜੈ ਗੰਗਾ ਮਈਆ, ਜੈ ਗੰਗਾ ਮਈਆ। ਸੋ ਦੇਖੋ ਦੋਸਤੋ, ਗੰਗਾ ਮਈਆ ਦੇ ਦਰਸ਼ਨ ਕਰੋ। ਜੈ ਗੰਗਾ, ਜੈ ਗੰਗਾ ਮਈਆ, ਜੈ ਗੰਗਾ। ਸੋ ਹੁਣ ਸਾਡੇ ਸਾਰੇ ਜਿੰਨੇ ਯਾਤਰੀ ਆ ਜੀ ਸਾਡੇ ਨਾਲ ਆਏ ਹੋਏ ਸ਼ਰਧਾਲੂ, ਭੋਲੇ ਸ਼ੰਕਰ ਦੇ ਮੁਰੀਦ, ਭੋਲੇ ਸ਼ੰਕਰ ਦੇ ਭਗਤ, ਭੋਲੇ ਸ਼ੰਕਰ ਦੇ ਬੱਚੇ। ਸੋ ਹੁਣ ਇਸ਼ਨਾਨ ਕਰਨ ਦੀ ਤਿਆਰੀ ਲੱਗੇ ਹੋਏ ਆ ਜੀ ਕਰਨ।
ਨਹਾਉਣਾ ਕਾਹਦੇ ਤੇ ਸੁੱਕੇ ਚ?
ਚਲੋ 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 ਸਾਰੇ ਜਣੇ ਚਲੋ, ਚਲੋ ਬਾਈ। ਆ ਜਾਓ ਆ ਜਾਓ, ਚਲੋ ਜੀ, ਚਲੋ ਚਲੋ ਚਲੋ। ਕੱਪੜੇ ਖੋਲੋ, ਕੱਪੜੇ ਖੋਲੋ, ਅਰੇ ਐਦਾਂ ਹੀ ਨਹੀਂ ਮੁੜਨਾ।
मनीष भाई सोनीपत से बोल रहा हूँ, राहुल भाई बडगाम के जहाँ कहीं भी।
ਹਰ ਹਰ ਗੰਗੇ। ਸੋ ਦੋਸਤੋ ਦੇਖੋ, ਲੱਖਾਂ ਦੀ ਗਿਣਤੀ ਚ, ਕਰੋੜਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਇਸ ਚਰਨ ਘਾਟ ਤੇ ਇਕੱਤਰ ਹੋਈਆਂ ਤੇ ਕਾਵੜ ਲੈ ਕੇ ਕਾਵੜੀਏ ਇਸ ਸਥਾਨ ਤੇ ਪਹੁੰਚਦੇ ਆ ਜੀ। ਸੋ ਕੋਸ਼ਿਸ਼ ਕਰ ਰਹੇ ਹਾਂ ਤੁਹਾਨੂੰ ਸਾਰੀ ਗੰਗਾ ਦੇ ਦਰਸ਼ਨ ਕਰਾਉਣ ਦੀ। ਇਹ ਆ ਦੋਸਤੋ ਹਰਿਦ੍ਵਾਰ। ਸੋ ਪੁਲਿਸ ਵਾਲਿਆਂ ਦੀ ਡਿਊਟੀ ਲੱਗੀ ਹੁੰਦੀ ਹੈ, ਚੌਕੀਦਾਰਾਂ ਦੀ, ਸੇਵਕਾਂ ਦੀ, ਜੋ ਇਸ ਇਕੱਠ ਨੂੰ ਕੰਟਰੋਲ ਵਿੱਚ ਰੱਖਦੇ ਆ। ਸੋ ਦੇਖੋ ਜੀ, ਜਿੱਧਰ ਵੀ ਤੁਸੀਂ ਨਜ਼ਰ ਮਾਰੋਗੇ ਤੁਹਾਨੂੰ ਇਕੱਠ ਨਜ਼ਰ ਆਏਗਾ, ਲੱਖਾਂ ਦੀ ਗਿਣਤੀ ਨਜ਼ਰ ਆਏਗੀ। ਸੋ ਦੇਖੋ, ਬਹੁਤ ਦੁਨੀਆ ਪਹੁੰਚਦੀ ਹੈ ਜੀ। ਹਰਿਦ੍ਵਾਰ ਆਉਣ ਤੋਂ 60 ਕਿਲੋਮੀਟਰ ਪਹਿਲਾਂ ਹੀ ਤੁਹਾਨੂੰ ਇਸ ਤਰ੍ਹਾਂ ਦੀ ਭੀੜ ਦੇਖਣ ਨੂੰ ਮਿਲ ਜੂਗੀ। ਇਸ ਤਰ੍ਹਾਂ ਲੱਗਦਾ 60 ਕਿਲੋਮੀਟਰ ਪਿੱਛੇ ਤੋਂ ਹੀ ਇਸ ਤਰ੍ਹਾਂ ਲੱਗਦਾ ਕਿ ਹਰਿਦ੍ਵਾਰ ਆ ਚੁੱਕੇ ਹਾਂ, ਹਰਿਦ੍ਵਾਰ ਸ਼ੁਰੂ ਹੋ ਗਿਆ ਹੈ। ਲੋ ਜੀ, ਇਸ਼ਨਾਨ ਕਰਨ ਉਪਰੰਤ ਸਾਡੇ ਯਾਤਰੀਆਂ ਨੇ, ਸੇਵਾਦਾਰਾਂ ਨੇ ਮਾਤਾ ਗੰਗਾ ਜੀ ਚੋਂ ਜਲ ਦੀਆਂ ਕੈਨੀਆਂ ਭਰ ਲਈਆਂ, ਜਿਸ ਨਾਲ ਸਾਡੇ ਪ੍ਰਾਚੀਨ ਸ਼ਿਵ ਮੰਦਿਰ ਬੇਲਾ ਦੇ ਵਿੱਚ ਜਾ ਕੇ ਸ਼ਿਵਲਿੰਗ ਦਾ ਅਭਿਸ਼ੇਕ ਕੀਤਾ ਜਾਏਗਾ। ਤੇ ਆਜੋ ਦੋਸਤੋ, ਹੁਣ ਇਸ਼ਨਾਨ ਕਰਨ ਤੋਂ ਬਾਅਦ ਹੁਣ ਗੇੜੀ ਮਾਰਦੇ ਹਾਂ ਜੀ ਬਾਹਰ ਮੇਲੇ ਦੀ, ਜਿੱਥੇ ਹਰ ਪ੍ਰਕਾਰ ਦੀ ਦੁਕਾਨ ਲੱਗੀ ਹੋਈ ਸੀ। ਤੇ ਇਸ ਤੋਂ ਬਾਅਦ ਫਿਰ ਘਰ ਲਈ ਥੋੜਾ ਜਿਹਾ ਸਮਾਨ ਖਰੀਦਿਆ, ਬੱਚਿਆਂ ਲਈ ਥੋੜੇ ਜਿਹੇ ਖਿਡੌਣੇ ਖਰੀਦੇ, ਥੋੜੀਆਂ ਕੰਨਿਆ ਦੇਵੀ ਲਈ ਚੂੜੀਆਂ ਕੜੇ ਖਰੀਦੇ, ਤਾਂ ਜੋ ਇੱਥੋਂ ਜਾ ਕੇ ਬੱਚਿਆਂ ਨੂੰ ਵੀ ਖੁਸ਼ ਕਰ ਸਕੀਏ। ਕਿਉਂਕਿ ਸਿਆਣੇ ਕਹਿੰਦੇ ਆ ਕਿ ਅਗਰ ਤੁਸੀਂ ਬੱਚਿਆਂ ਨੂੰ ਖੁਸ਼ ਕਰਤਾ ਤਾਂ ਸਮਝੋ ਭੋਲੇ ਭੰਡਾਰੀ, ਉਹ ਅਕਾਲ ਪੁਰਖ ਪਰਮਾਤਮਾ ਖੁਸ਼ ਹੋ ਗਿਆ। ਤੇ ਆਜੋ ਹੁਣ ਬਾਹਰ ਦਾ ਨਜ਼ਾਰਾ ਦੇਖਦੇ ਹਾਂ ਜੀ, ਕਿ ਬਾਹਰ ਦਾ ਮੌਸਮ, ਬਾਹਰ ਦਾ ਮਾਹੌਲ ਔਰ ਬਾਹਰ ਦਾ ਨਜ਼ਾਰਾ ਕਿਹੋ ਜਿਹਾ ਹੈ।
ਦੇਖੋ ਬਾਈ, ਹਰਿਦ੍ਵਾਰ ਦਾ ਮੇਲਾ ਆ। ਇੱਥੇ ਛੋਟੀ ਤੋਂ ਲੈ ਕੇ ਵੱਡੀ ਕੈਨੀ, ਬੋਤਲ ਜੋ ਵੀ ਤੁਸੀਂ ਖਰੀਦ ਸਕਦੇ ਆ, ਕਾਵੜ। ਤੇ ਇੱਧਰ ਆ ਬਾਈ ਹੋਣੀ ਐਨਕਾਂ, ਤੇ ਇੱਧਰ ਪਿੱਠੂ ਬੈਗ, ਪਰਸ। ਤੇ ਆ ਦੇਖੋ ਜੀ, ਦੇਖੋ ਦੋਸਤੋ। ਸੋ ਆ ਦੇਖੋ ਜੀ, ਦੇਖੋ। ਦੇਖੋ, ਪੱਥਰ ਦਾ ਸੀਨਾ ਚੀਰ ਕੇ ਉੱਗੇ ਹੋਏ ਆ ਪੇੜ ਆ, ਪੱਥਰ ਦਾ ਸੀਨਾ ਚੀਰ ਕੇ ਬਾਈ ਜੀ। ਦੇਖੋ, ਉਹ ਸਾਹਮਣੇ ਇੱਧਰ ਵੀ ਕਰੋ ਦਰਸ਼ਨ ਗੰਗਾ ਮਈਆ ਦੇ। ਦੇਖੋ ਗੰਗਾ ਮਈਆ, ਆ ਦੇਖੋ ਜੀ ਇੱਧਰ। ਲਓ ਬਾਈ, ਕਰੋ ਗੰਗਾ ਮਈਆ ਦੇ ਦਰਸ਼ਨ, ਖੁੱਲੇ ਦਿਲ ਨਾਲ ਕਰੋ।
ਲਓ ਜੀ ਦੋਸਤੋ, ਮੇਰੀ ਬੇਟੀ ਨੇ ਤਾਂ ਮੈਨੂੰ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਡੈਡੀ, ਹਰਿਦ੍ਵਾਰ ਤੋਂ ਭੋਲੇਨਾਥ ਜੀ ਵਾਲਾ ਕੜਾ ਮੇਰੇ ਲਈ ਜ਼ਰੂਰ ਲੈ ਕੇ ਆਈਂ। ਤੇ ਜਦੋਂ ਕੜਾ ਲੈ ਰਹੇ ਸੀ ਅਸੀਂ, ਤਾਂ ਮੈਨੂੰ ਉੱਥੇ ਛੋਟੇ ਛੋਟੇ ਬੱਚਿਆਂ ਦੇ ਕੱਪੜੇ ਦਿਖੇ, ਇੱਕ ਟੀ-ਸ਼ਰਟ ਤੇ ਨਿੱਕਰ ਜਿਹਦੇ ਉੱਪਰ ਭੋਲੇਨਾਥ ਜੀ ਦੀ ਤਸਵੀਰ ਲੱਗੀ ਹੋਈ ਸੀ, ਬੜੇ ਪਿਆਰੇ ਲੱਗੇ। ਤੇ ਆਪਾਂ ਫਿਰ ਬੇਟੀ ਵਾਸਤੇ ਉਹ ਵੀ ਲੈ ਲਏ ਤੇ ਨਾਲੇ ਕੜੇ ਵੀ ਲਿਆਂਦੇ। ਓਮ ਨਮः ਸ਼ਿਵਾਏ ਵਾਲੇ।
ਕੋਈ ਦੋ ਲੈਣੇ ਆ ਨਾ।
ਇਹ ਆਣਾ ਨਹੀਂ ਕੀਰਤ ਆ ਜਾਣਾ ਬਾਈ, ਆ ਜਾਣਾ, ਆ ਜਾਣਾ, ਆ ਜਾਣਾ ਉਹਦੇ ਹੈਰੀ ਦੇ ਵੀ ਛੋਟਾ।
ਆ ਜੂਗਾ ਹੈਰੀ ਦੇ।
ਬਸ ਠੀਕ ਆ, ਦੇ ਦੇ ਵੀਰੇ। ਚੱਲ ਤੂੰ ਲੈ ਲੈ, ਫਿਰ ਮੈਂ ਗਾਹਾਂ ਦੇ
ਦੇਖ ਤਾਂ ਠੀਕ ਆ ਨਾ, ਇੰਨਾ ਤਾਂ ਜਾਣਾ ਹਨਾ।
ਘੈਂਟ ਆ, ਘੈਂਟ।
ਆ ਲਿੱਤਾ ਜੀ, ਆ ਲਿੱਤਾ। ਲੋ ਜੀ, ਹੁਣ ਇਸ਼ਨਾਨ ਕਰਕੇ ਗੰਗਾ ਜਲ ਭਰ ਕੇ ਰਵਾਨਾ ਹੋਣ ਸਮੇਂ ਹੁਣ ਪੀਤੀ ਸਾਰਿਆਂ ਨੇ ਚਾਹ, ਤੇ ਚਾਹ ਪੀ ਕੇ ਫਿਰ ਸਿੱਧੇ ਹੋ ਗਏ ਜੀ ਅਸੀਂ ਆਪਣੇ ਮੋਟਰਸਾਈਕਲਾਂ ਵੱਲ ਨੂੰ। ਸੋ ਵਲੋਗ ਨੂੰ ਦੋਸਤੋ ਸ਼ੇਅਰ ਜ਼ਰੂਰ ਕਰ ਦਿਓ।
ਕੋਈ ਨਾ, ਕਰ ਦੇਣਾ। ਇਹ ਆ ਜੀ ਭੀਮ ਗੋਡਾ ਚੌਂਕ, ਇਹ ਸਾਡੇ ਭੀਮ ਸੈਨ ਜੀ ਬੈਠੇ ਆ ਗੋਡਾ ਲਾ ਕੇ। ਅੱਛਾ, ਇਹ ਕਿਆ ਕਰਿਆ ਤਾ ਜੀ ਇਹਨੇ ਪ੍ਰਧਾਨ ਜੀ ਉਰੇ ਗੋਡਾ ਮਾਰ ਕੇ ਭੀਮ ਜੀ ਨੇ?
ਭੀਮ ਸੈਨ, ਇਹ ਭੀਮ ਗੋਡਾ ਕਹਿੰਦੇ ਆ ਉਹਨਾਂ ਨੂੰ। ਅੱਛਾ, ਭੀਮ ਜੀ ਉਰੇ ਗੋਡਾ ਮਾਰ ਕੇ ਚੌਂਕੜੀ ਲਾ ਗਏ ਤੇ।
ਠੀਕ ਆ ਜੀ, ਆਹ ਦੇਖੋ।
ਲੋ ਜੀ ਦੋਸਤੋ, ਹੁਣ ਪਹੁੰਚ ਗਏ ਹਾਂ ਪਾਰਕਿੰਗ ਵਿੱਚ ਤੇ ਗੱਡੀਆਂ ਆਪਣੀਆਂ ਲਿੱਤੀਆਂ ਅਸੀਂ ਲੈ ਤੇ ਹੁਣ ਆਪਾਂ ਰਵਾਨਾ ਹੁੰਦੇ ਹਾਂ ਆਪਣੇ ਪਿੰਡ ਬੇਲਾ ਨੂੰ। ਸੋ ਬਲੌਗ ਨਾਲ ਹਜੇ ਬਣੇ ਰਹੋ, ਕਿਉਂਕਿ ਅਜੇ ਬਲੌਗ ਵਿੱਚ ਬਹੁਤ ਕੁਛ ਹੈ। ਅੱਗੇ ਤੁਹਾਨੂੰ ਜਾਂਦੇ ਜਾਂਦੇ ਸਾਰਾ ਨਜ਼ਾਰਾ ਦਿਖਾਣਾ ਹੈ, ਜਾਮ ਦਿਖਾਣਾ ਹੈ, ਸੰਗਤ ਦਿਖਾਣੀ ਹੈ ਕਿ ਕਿਸ ਹੱਦ ਤੱਕ ਹਰਿਦ੍ਵਾਰ ਦੇ ਅੰਦਰ ਜਾਮ ਲੱਗਦੇ ਆ ਇਹਨਾਂ ਦਿਨਾਂ ਦੇ ਵਿੱਚ, ਕਿੰਨੀ ਸੰਗਤ ਆਉਂਦੀ ਹੈ, ਕਿੰਨੇ ਸ਼ਰਧਾਲੂ ਆਉਂਦੇ ਆ ਤੇ ਕਿੰਨੀਆਂ ਕਿੰਨੀਆਂ ਖੂਬਸੂਰਤ ਕਾਵੜੀਆਂ ਲੈ ਕੇ ਆਉਂਦੇ ਆ। ਆਹ ਦੇਖੋ ਜੀ ਹਰਿਦ੍ਵਾਰ ਦਾ ਖੂਬਸੂਰਤ ਵਿਊ, ਸੋਹਣੇ ਸੋਹਣੇ ਪਹਾੜ ਤੇ ਦੇਖੋ ਜਾਮ ਲੱਗਿਆ ਹੋਇਆ ਇਸ ਟਾਈਮ ਇੱਥੇ ਵੀ। ਅਸੀਂ ਜਾਮ ਦੇ ਵਿੱਚ ਆ ਦੋਸਤੋ। ਦੋਸਤੋ, ਸ਼ਿਵ ਨਗਰੀ ਦੇ ਵਿੱਚ ਆਉਣ ਤੋਂ ਪਹਿਲਾਂ ਮੈਨੂੰ ਨਹੀਂ ਪਤਾ ਸੀ ਕਿ ਹਰਿਦ੍ਵਾਰ 'ਚ ਵੀ ਪਹਾੜ ਆ, ਵਿਊ ਇੰਨਾ ਸੋਹਣਾ ਹੈ। ਮੈਂ ਪਲੇਨ ਸਮਝਦਾ ਸੀ ਪਹਿਲਾਂ, ਲੇਕਿਨ ਇੱਥੇ ਜਦੋਂ ਮੈਂ ਆਇਆ ਤਾਂ ਬੜਾ ਦਿਲ ਲੱਗਿਆ। ਕੰਮਾਂ ਦੀਆਂ ਮਜਬੂਰੀਆਂ ਸਨ, ਜਾਣਾ ਜ਼ਰੂਰੀ ਸੀ, ਨਹੀਂ ਤੇ ਦਿਲ ਕਰਦਾ ਸੀ ਕਿ ਇੱਥੇ 2-3 ਦਿਨ ਰਹਿ ਕੇ ਜਾਈਏ। ਤੇ ਦੇਖੋ ਸ਼ਿਵ ਦੇ ਦੀਵਾਨੇ ਕਿੰਨੀਆਂ ਕਿੰਨੀਆਂ ਸੋਹਣੀਆਂ ਕਾਵੜੀਆਂ ਲੇਕਰ ਸੜਕਾਂ ਤੇ ਪੈਦਲ ਜਾ ਰਹੇ ਨੇ। ਸੋ ਬਹੁਤ ਹਾਰਡ ਵਰਕ ਹੈ, ਬਹੁਤ ਹਾਰਡ ਤਪੱਸਿਆ ਹੈ ਜਿਹੜੀ ਕਾਵੜੀਏ ਹਰ ਸਾਲ ਨਿਭਾਉਂਦੇ ਆ। ਤੇ ਆਹ ਦੇਖੋ ਕਿੰਨਾ ਸੋਹਣਾ ਮੰਦਿਰ ਬਣਾਇਆ ਹੋਇਆ ਕਾਵੜੀ ਦੇ ਰੂਪ 'ਚ। ਤੇ ਆਹ ਦੇਖੋ ਇੱਧਰ ਮੋਟਰਸਾਈਕਲਾਂ ਤੇ ਸੰਗਤ ਆਈ ਹੋਈ, ਗੱਡੀਆਂ ਭਰ ਕੇ ਆਈਆਂ ਹੋਈਆਂ, ਛੋਟੇ ਹਾਥੀ, ਹਰ ਪ੍ਰਕਾਰ ਦੀ ਗੱਡੀ ਆਈ ਹੋਈ ਹੈ। ਤੇ ਆਹ ਗੰਗਾ ਜੀ ਦਾ ਦੂਸਰਾ ਕਿਨਾਰਾ, ਦੂਸਰੀ ਸਾਈਡ। ਤੇ ਆਹ ਦੇਖੋ ਜੀ ਇੱਧਰ ਪੁਲ ਬਣਿਆ ਹੋਇਆ ਬੜਾ ਜ਼ਬਰਦਸਤ ਤੇ ਬਹੁਤ ਸੋਹਣਾ ਨਜ਼ਾਰਾ ਸੀ ਹਰਿਦ੍ਵਾਰ ਦਾ। ਤੇ ਬਸ ਇੱਕ ਅਫਸੋਸ ਹੋਇਆ ਮੈਨੂੰ ਕਿ ਜਿੱਥੇ ਕਰੋੜਾਂ ਦੁਨੀਆ, ਕਰੋੜਾਂ ਦੀ ਗਿਣਤੀ 'ਚ ਦੁਨੀਆ ਇਕੱਤਰ ਹੁੰਦੀ ਹੈ, ਹਰਿਦ੍ਵਾਰ ਦੇ ਪ੍ਰਬੰਧਕਾਂ ਨੇ ਇੱਥੇ ਕੋਈ ਵੀ ਲੰਗਰ ਦਾ ਜਿਹੜਾ ਪ੍ਰੋਗਰਾਮ ਨਹੀਂ ਕੀਤਾ ਹੋਇਆ ਸੀ। ਲੰਗਰ ਤਾਂ ਲੰਗਰ, ਇੱਥੇ ਚਾਹ ਪਾਣੀ ਤੱਕ ਦਾ ਵੀ ਕੋਈ ਪ੍ਰੋਗਰਾਮ ਨਹੀਂ ਸੀ ਕਿ ਤੁਸੀਂ ਬਿਨਾਂ ਪੈਸਿਆਂ ਤੋਂ ਇੱਥੇ ਪਾਣੀ ਵੀ ਨਹੀਂ ਪੀ ਸਕਦੇ। ਇਹ ਹਾਲਾਤ ਸਨ ਇੱਥੋਂ ਦੇ, ਪਰ ਵਿਊ ਬੜਾ ਖੂਬਸੂਰਤ ਸੀ ਇੱਥੇ। ਤੇ ਆਹ ਦੇਖੋ ਕਿੰਨਾ ਸੋਹਣਾ ਨਜ਼ਾਰਾ ਹੈ, ਕਿਉਂਕਿ ਇਹ ਭੋਲੇ ਸ਼ੰਕਰ ਦਾ ਦਵਾਰਾ ਹੈ, ਭੋਲੇ ਸ਼ੰਕਰ ਦਾ ਦਵਾਰਾ। ਇੱਥੇ ਦੋਸਤੋ ਕਾਵੜੀਆਂ ਲੈ ਕੇ ਜਿਹੜੇ ਸ਼ਰਧਾਲੂ ਆ, ਕੋਈ 500 ਕਿਲੋਮੀਟਰ ਤੋਂ ਆਇਆ, ਕੋਈ 600 ਕਿਲੋਮੀਟਰ ਤੋਂ ਆਇਆ, ਤੇ ਕੋਈ 300 ਤੋਂ, ਕੋਈ 200 ਕਿਲੋਮੀਟਰ ਤੋਂ।
ਜਿਨ੍ਹਾਂ ਨੂੰ ਪੈਦਲ ਜਾਣ ਲਈ ਹਫ਼ਤਾ ਹਫ਼ਤਾ, 10-10 ਦਿਨ, ਕਿਸੇ ਨੂੰ ਮਹੀਨਾ ਮਹੀਨਾ ਲੱਗ ਜਾਂਦਾ ਹੈ। ਤੇ ਕਈ ਕਈ ਦਿਨ ਪਹਿਲਾਂ ਉਹ ਆ ਜਾਂਦੇ ਆ ਸਾਉਣ ਮਹੀਨੇ ਤੋਂ, ਤੇ ਸਾਉਣ ਸ਼ੁਰੂ ਹੁੰਦੇ ਸਾਰ ਉਹ ਚੱਲ ਪੈਂਦੇ ਆ, ਜਿਹੜੇ ਦੂਰੋਂ ਆਉਂਦੇ ਆ। ਤੇ ਦੇਖੋ ਕਿੰਨੀ ਕਠਿਨ ਤਪੱਸਿਆ ਏ ਕਾਵੜੀਆਂ ਦੀ ਇਹ। ਤੇ ਇਸ ਕਾਵੜੀ ਨੂੰ ਦੇਖਣਾ ਜੀ, ਇਸ ਕਾਵੜ ਦੇ ਵਿੱਚ ਇਹਨਾਂ ਨੇ ਪੂਰਾ ਭੋਲੇ ਸ਼ੰਕਰ ਦਾ ਰੂਪ, ਭੋਲੇ ਸ਼ੰਕਰ ਦਾ ਮਾਹੌਲ ਸਿਰਜਿਆ ਹੋਇਆ। ਤੇ ਆਹ ਦੇਖੋ ਇਨਸਾਨੀ ਖੋਪੜੀਆਂ ਪਲਾਸਟਿਕ ਦੀਆਂ, ਜਿਹੜਾ ਦੇਖਣ ਵਿੱਚ ਜਿਹੜੀਆਂ ਬਿਲਕੁਲ ਅਸਲ ਲੱਗਦੀਆਂ। ਤੇ ਆਹ ਦੇਖੋ ਇਹਨਾਂ ਦੇ ਨਾਲ ਹੋਰ ਕਿੰਨੇ ਕਾਵੜ ਯਾਤਰਾ ਵਾਲੇ ਕਾਵੜੀਏ ਜਾ ਰਹੇ ਆ ਜੀ। ਇਹਨਾਂ ਦਾ ਤੀਸਰਾ ਵਿਸ਼ਾਲ ਰਥ ਯਾਤਰਾ ਜੀ ਇਹ, ਹਰਿਦ੍ਵਾਰ ਤੋਂ ਹਿਸਾਰ। ਇਹ ਮੁੰਡੇ ਹਿਸਾਰ ਤੋਂ ਆ ਜੀ। ਤੇ ਡੀਜੇ ਲਾਏ ਹੁੰਦੇ ਆ, ਪੂਰਾ ਵਿਆਹ ਵਰਗਾ ਮਾਹੌਲ ਹੁੰਦਾ ਜੀ ਹਰਿਦ੍ਵਾਰ ਦੇ ਵਿੱਚ। ਜਿੱਦਾਂ ਪੂਰੇ ਹਰਿਦ੍ਵਾਰ ਦੇ ਘਰਾਂ ਦੇ ਵਿੱਚ ਵਿਆਹ ਹੁੰਦਾ ਏ, ਕੱਲੇ ਕੱਲੇ ਘਰ ਦੇ ਵਿੱਚ ਵਿਆਹ ਦਾ ਸਮਾਗਮ ਹੁੰਦਾ, ਇਹੋ ਜਿਹਾ ਮਾਹੌਲ ਹੁੰਦਾ ਇਹਨਾਂ ਦਿਨਾਂ ਦੇ ਵਿੱਚ ਹਰਿਦ੍ਵਾਰ ਦੇ ਅੰਦਰ। ਹਰ ਹਰ ਮਹਾਦੇਵ, ਹਰ ਹਰ ਗੰਗੇ। ਲੋ ਦੋਸਤੋ, ਹੁਣ ਪਹੁੰਚ ਚੁੱਕੇ ਆ ਜੀ ਸਾਡੇ ਸ਼ਿਵ ਮੰਦਿਰ ਬੇਲਾ ਦੇ ਵਿੱਚ ਤੇ ਗੰਗਾ ਜਲ ਦਾ ਅਭਿਸ਼ੇਕ ਸ਼ਿਵਲਿੰਗ ਦਾ ਕਰਵਾਇਆ ਸਵੇਰੇ 4 ਵਜੇ, 14 ਤਰੀਕ, 7ਵਾਂ ਮਹੀਨਾ 2025 ਸਨ, ਦਿਨ ਸੋਮਵਾਰ। ਸੋ ਧੰਨਵਾਦੀ ਹਾਂ ਦੁਬਾਰਾ ਤੋਂ ਫਿਰ ਸਾਰੀ ਮੰਦਿਰ ਕਮੇਟੀ ਦਾ, ਔਰ ਧੰਨਵਾਦੀ ਹਾਂ ਜਿਨ੍ਹਾਂ ਨੇ ਪੂਰਾ ਬਲੌਗ ਦੇਖਿਆ, ਧੰਨਵਾਦੀ ਹਾਂ ਜਿਨ੍ਹਾਂ ਨੇ ਕਮੈਂਟਾਂ ਦੇ ਵਿੱਚ ਹਰ ਹਰ ਮਹਾਦੇਵ ਦਾ ਜੈਕਾਰਾ ਲਾਇਆ, ਧੰਨਵਾਦੀ ਹਾਂ ਜਿਨ੍ਹਾਂ ਨੇ ਲਾਈਕ ਕਰਿਆ ਵੀਡੀਓ ਨੂੰ, ਧੰਨਵਾਦੀ ਹਾਂ ਜਿਨ੍ਹਾਂ ਨੇ ਵੀਡੀਓ ਨੂੰ ਸ਼ੇਅਰ ਕੀਤਾ। ਸੋ ਧੰਨਵਾਦ। ਹਰ ਹਰ ਮਹਾਦੇਵ, ਜੈ ਗੰਗਾ ਮਈਆ।